ਬੱਲੇ ਬੱਲੇ।
ਥੋੜੀ ਜਗ੍ਹਾ ਛੱਡ ਦਿਓ।
ਕੀ ਹਾਲ ਜੀ? बड़े दिनों के बाद।
ਤੁਸੀਂ ਯਾਦ ਨਹੀਂ ਕਰਦੇ?
ਯਾਦ, ਅਸੀਂ ਤਾਂ ਲੁਕਦੇ ਆਂ।
ਬਾਕੀ ਬੈਠੋ।
ਬਾਕੀ ਬੈਠੋ।
ਹਾਂਜੀ।
ਉਹ ਵੀ ਅੱਗੇ ਜਾ।
ਸਰ, ਇਧਰ।
Okay sir.
ਜੀ, ਸਰਦਾਰ ਗੁਰਦੀਪ ਸਿੰਘ ਜੀ, ਗੋਸ਼ਾ ਜੀ, ਗੁਸਾਈ ਜੀ ਔਰ ਸਾਡੇ ਜੋ ਬਜ਼ੁਰਗ ਬੈਠੇ ਨੇ ਜੈਨ ਸਾਹਿਬ ਔਰ ਤਮਾਮ ਸਾਰੇ ਸਾਥੀਓ, ਕੱਲ ਅਚਾਨਕ ਹੀ ਕਾਰਿਆਕ੍ਰਮ ਬਣਿਆ ਕਿ ਦਫ਼ਤਰ ਦੇ ਵਿੱਚ ਬਿੱਟੂ ਜੀ ਆਉਣ, ਕਿਉਂਕਿ ਟਾਈਮ ਇਹਨਾਂ ਦੇ ਕੋਲ ਹੈ ਨਹੀਂ, ਮਗਰ ਫਿਰ ਵੀ ਇਹਨਾਂ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਪਾਸ ਪੁੱਜੇ ਨੇ। ਅਸੀਂ ਤਾਂ ਸ਼ੁਰੂ ਤੋਂ ਹੀ ਪਰਿਵਾਰ ਦੇ ਨਾਲ ਹਾਂ, ਭਾਜਪਾ ਦੇ ਸੰਘ ਦੇ ਨਾਲ ਹਾਂ ਔਰ ਮੈਂ ਉਮੀਦ ਕਰਦਾ, ਕੱਲ ਬੈਠੇ ਡਿਸਕਸ ਵੀ ਹੋਈ ਇਸ ਬਾਰੇ, ਕਹਿੰਦੇ ਜੀ ਕਿ ਬਿੱਟੂ ਜੀ ਦੀ ਕੀ ਪੋਜੀਸ਼ਨ ਆ, ਤਾਂ ਮੈਂ ਉਹਨਾਂ ਨੂੰ ਦੱਸਿਆ ਵੀ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਕੋਲ ਤਜਰਬਾ ਆ, ਜਿਸ ਤਜਰਬੇ ਦੇ ਆਧਾਰ ਦੇ ਉੱਤੇ ਉਹਨਾਂ ਨੇ ਕੰਮ ਕਰਨਾ, ਔਰ ਦੂਸਰਾ ਉਹਨਾਂ ਨੂੰ ਟਾਈਮ ਬਹੁਤ ਮਿਲਿਆ ਔਰ ਕੋਈ ਇਹੋ ਜਿਹੀ ਜਗ੍ਹਾ ਨਹੀਂ ਵੀ ਜਿੱਥੇ ਨਹੀਂ ਗਏ। ਤੇ ਮੈਂ ਬਿੱਟੂ ਜੀ ਨੂੰ ਵਿਸ਼ਵਾਸ ਦਿਲਾਣਾ, ਮੈਂ ਉਦੋਂ ਦਾ ਜਾਣਦਾ ਸਰਦਾਰ ਬੇਅੰਤ ਸਿੰਘ ਜੀ ਨੂੰ ਜਦੋਂ ਉਹ ਦਰਬਾਰਾ ਸਿੰਘ ਦੀ ਕੈਬਨਿਟ ਦੇ ਵਿੱਚ PWD minister ਸੀ 80 ਦੇ ਵਿੱਚ, ਤਾਂ ਕਾਫੀ ਲੰਬਾ ਉਹਨਾਂ ਦੇ ਨਾਲ ਪਿਆਰ ਵੀ ਰਿਹਾ, ਫਿਰ ਪ੍ਰਧਾਨ ਵੀ ਬਣੇ, ਫਿਰ CM ਸਾਹਿਬ ਵੀ ਬਣੇ, ਤਾਂ ਇਸ ਪਰਿਵਾਰ ਦੇ ਨਾਲ ਕਾਫੀ ਪਿਆਰ ਵੀ ਰਿਹਾ ਹੈ। ਤਾਂ ਅਸੀਂ ਭਾਰਤੀਆ ਜਨਤਾ ਪਾਰਟੀ ਵਾਲੇ ਬੜੇ ਖੁਸ਼ ਨਸੀਬ ਆ ਲੁਧਿਆਣੇ ਵਾਲੇ, ਜਿਹੜੇ ਕਿ ਇੱਕ ਤਜਰਬੇਕਾਰ ਲੋਕ ਸਭਾ ਮੈਂਬਰ ਨੂੰ ਸਾਨੂੰ ਦਿੱਤਾ ਹੈ ਔਰ ਇਹ ਪਹਿਲੀ ਵਾਰੀ ਇਤਿਹਾਸ ਬਣੇਗਾ ਜਦੋਂ ਲੁਧਿਆਣੇ ਦੀ ਸੀਟ ਭਾਜਪਾ ਆਪਣੀ ਝੋਲੀ ਦੇ ਵਿੱਚ ਪਾਏਗੀ। ਤੇ ਅਸੀਂ ਸਾਰੇ ਲੋਕ ਆਪਣੇ ਆਪ ਨੂੰ ਬਿੱਟੂ ਸਮਝ ਕੇ ਸਾਰੇ ਲੋਕ ਫੀਲਡ ਦੇ ਵਿੱਚ ਇਸ ਤਰ੍ਹਾਂ ਕੰਮ ਕਰੀਏ ਕਿ ਲੱਖਾਂ ਦੀ ਤਾਦਾਦ ਦੇ ਨਾਲ ਅਸੀਂ ਇਹ ਲੋਕ ਸਭਾ ਦੀ ਸੀਟ ਲੈ ਕੇ ਜਾਈਏ। ਬਹੁਤ ਬਹੁਤ ਸਾਰੇ ਸਾਥੀਆਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ
ਹਾਂਜੀ ਸਰ, ਬਿੱਟੂ ਜੀ, ਅੱਜ
ਐਮਪੀ ਸਾਹਿਬ, ਸਭ ਤੋਂ ਪਹਿਲਾਂ ਮੀਟਿੰਗਾਂ ਦਾ ਦੌਰ ਤੁਹਾਡਾ ਲਗਾਤਾਰ ਜਾਰੀ ਹੈ, ਕਿਸ ਤਰੀਕੇ ਦੇ ਨਾਲ ਤੁਹਾਡੀ ਕੰਪੇਨਿੰਗ ਚੱਲ ਰਹੀ ਹੈ?
ਦੇਖੋ, ਪਹਿਲਾਂ ਤਾਂ ਅੱਜ ਦੇ ਮੈਂ ਦੱਸਦਾ ਵੀ ਇਸ ਵੇਲੇ ਖੋਸਲਾ ਸਾਹਿਬ ਜਿਹੜੇ ਬਹੁਤ ਪੁਰਾਣੇ BJP ਤੇ ਸਾਰੇ ਸੰਗਠਨ ਨਾਲ ਜੁੜੇ ਹੋਏ ਆ, ਉਹਨਾਂ ਦੇ ਇਸ ਵੇਲੇ ਪਰਿਵਾਰ 'ਚ ਜਿਹੜੇ ਉਹਨਾਂ ਦੇ ਇੱਕ ਪੁਰਾਣੇ ਸਾਥੀ ਨੇ ਜਿਹੜੇ ਉਹਨਾਂ ਦੇ ਨਾਲ ਬੈਠੇ ਆ। ਇੱਧਰ ਸਾਡੇ ਮੰਡਲ ਪ੍ਰਧਾਨ ਬੈਠੇ ਆ, ਕਿਉਂਕਿ ਇਹ ਸਿਸਟਮ ਆ ਉਰੇ, ਤੇ ਦੂਜਾ ਇੱਧਰ ਅਮਿਤ ਬੈਠਾ ਸਰ ਮੇਰੇ ਨਾਲ ਛੋਟਾ ਉਹਨਾਂ ਦਾ ਬੇਟਾ ਤਾਂ ਹੈ, ਮੇਰਾ ਛੋਟਾ ਭਰਾ ਏ, ਤੇ ਸਨੀ ਖੋਸਲਾ ਜੀ, ਜਿਨ੍ਹਾਂ ਦੇ ਮੈਂ ਸਮਝਦਾ ਬਹੁਤ ਵੱਡੇ ਲੈਵਲ ਤੇ ਸਨੀ ਇਸ ਵੇਲੇ ਕੰਮ ਕਰ ਰਿਹਾ ਹੈ ਪਾਰਟੀ ਦੇ ਲਈ, ਤੇ ਸਾਰਾ ਇਹ ਪਰਿਵਾਰ, ਖੋਸਲਾ ਪਰਿਵਾਰ ਜਿਹੜਾ ਹੈ ਉਹ ਸਮਰਪਿਤ ਆ ਬੀਜੇਪੀ ਨੂੰ। ਤੇ ਉਹਨਾਂ ਦੇ ਗ੍ਰਹਿ ਵਿਖੇ ਆਏ ਸੀ, ਉਹਨਾਂ ਦੇ ਆਫਿਸ 'ਚ ਆਏ ਸੀ, ਬੈਠੇ, ਉਹਨਾਂ ਦੀ ਸਲਾਹ ਲਈ ਕਿਵੇਂ ਕੰਮ ਕਰਨਾ, ਕੀ ਕੁਛ ਕਰਨਾ ਹੈ, ਤੇ ਉਸ ਦਾ ਆਸ਼ੀਰਵਾਦ ਉਹਨਾਂ ਦਾ ਲਿਆ। ਤੇ ਜਿਹੜੀ ਤੁਸੀਂ ਗੱਲ ਕਹੀ ਆ, ਅਸੀਂ ਇਸ ਵੇਲੇ ਜਿਹੜਾ ਬੀਜੇਪੀ ਆ, ਜੋ ਪਲੈਨਿੰਗ ਜੋ ਸਾਡੇ ਮਹਾਮੰਤਰੀ ਸ਼੍ਰੀ ਨਿਵਾਸੂ ਜੀ ਉਹਨਾਂ ਦਾ ਪਾਰਟੀ ਨੂੰ ਪ੍ਰੋਗਰਾਮ ਜਿਹੜਾ ਦਿੱਤਾ ਹੋਇਆ, ਉਸ ਹਿਸਾਬ ਦੇ ਨਾਲ ਚੱਲ ਰਹੇ ਹਾਂ। ਸਭ ਤੋਂ ਪਹਿਲਾਂ ਇੱਕ ਫੇਜ਼ ਕੰਪਲੀਟ ਹੋਇਆ ਜਿਹਦੇ ਵਿੱਚ ਸਾਰੇ ਬੂਥ ਸੰਮੇਲਨ ਹੋਏ ਆ। ਉਹ ਸ਼ਹਿਰ ਦੇ 6 ਦੇ 6 ਬੂਥ ਸੰਮੇਲਨ ਬਹੁਤ ਭਰਵੇਂ ਹੋਏ। ਫਿਰ ਉਦੋਂ ਬਾਅਦ ਸ਼ਕਤੀ ਕੇਂਦਰ ਨੇ ਉਹਨਾਂ ਦੀਆਂ ਮੀਟਿੰਗਾਂ ਹੋਈਆਂ। ਉਦੋਂ ਬਾਅਦ ਮੰਡਲ ਨੇ ਜਿਹੜੇ ਉਦੋਂ ਉੱਤੇ ਉਹਨਾਂ ਦੀਆਂ ਮੀਟਿੰਗਾਂ ਹੋਈਆਂ। ਹੁਣ ਜਿਹੜੀ ਕੱਲ੍ਹ ਸ਼ੁਰੂਆਤ ਹੋਈ ਆ, ਹੁਣ ਅਸੀਂ ਜਿੰਨੇ ਸਾਡੇ ਵਾਰਡ ਨੇ, ਮੰਡਲ ਆਪਣੇ ਆਪਣੇ ਜੋ 3 ਜਾਂ 4 ਜਿਹੜੇ ਕਿਤੇ ਵਾਰਡ ਪੈਂਦੇ ਆ, ਉਹ ਮੰਡਲ ਆਪਣੇ ਆਪਣੇ 4 ਜਾਂ 5 ਵਾਰਡ ਨੇ ਜਿੰਨੇ ਵੀ ਨੇ, ਉਹਨਾਂ ਦੀਆਂ ਮੀਟਿੰਗਾਂ ਕੱਲ੍ਹ ਤੋਂ ਸ਼ੁਰੂ ਹੋ ਗਈਆਂ ਏ, ਤੇ ਉਹ ਬੜੀ ਚੰਗੀ ਤਰ੍ਹਾਂ ਉਹ ਮੀਟਿੰਗਾਂ ਜਿਹੜੀਆਂ ਉਹ ਚੱਲ ਰਹੀਆਂ ਏ। ਤੇ ਜੋ ਜੋ ਉਹ 'ਚ ਲੱਗੂਗਾ ਵੀ ਹੋਰ ਸੁਧਾਰ ਕਰਨਾ ਏ, ਉਹ ਸਾਰਿਆਂ ਦੀ ਮੰਡਲ ਕਮੇਟੀਆਂ ਨਾਲ, ਸ਼ਕਤੀ ਦੀ ਕੇਂਦਰ ਕਮੇਟੀਆਂ ਨਾਲ, ਬੂਥ ਕਮੇਟੀਆਂ ਨਾਲ, ਜਿਵੇਂ ਜਿਵੇਂ ਸਾਨੂੰ ਲੱਗੂਗਾ ਵੀ ਇਹ 'ਚ ਹੋਰ ਕੀ ਐਡ ਕਰਨ ਵਾਲਾ, ਜਿਹੜੇ ਕਾਉਂਸਲਰ ਇਲੈਕਸ਼ਨ ਲੜੇ ਨੇ ਜਾਂ ਜਿਨ੍ਹਾਂ ਨੇ ਅੱਗੇ ਅਪਲਾਈ ਕੀਤਾ ਏ, ਉਹ ਸਾਰਿਆਂ ਨੂੰ ਅਸੀਂ ਇਕੱਠੇ ਇੱਕ ਜਗ੍ਹਾ ਤੇ ਕਰਕੇ ਸਾਰੇ ਲੋਕਾਂ ਨੂੰ ਬੁਲਾ ਰਹੇ ਹਾਂ। ਤੇ ਉਹਨਾਂ ਨਾਲ ਇਹੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਏ, ਕੋਸ਼ਿਸ਼ ਕਰ ਰਹੇ ਹਾਂ ਵੀ ਛੋਟੀ ਮੀਟਿੰਗ ਹੋਵੇ, ਜਿੰਨੀ ਛੋਟੀ ਹੋਵੇ ਉਨੀ ਅਸੀਂ ਵੱਧ ਕਰ ਲਾਂਗੇ, ਕੋਈ ਉਹ ਸ਼ੱਕ ਨਹੀਂ। ਪਰ ਬਾਹਰ ਗਰਮੀ ਬਹੁਤ ਹੋਣ ਕਰਕੇ ਜਿੰਨੇ ਪ੍ਰੋਗਰਾਮ ਛੋਟੇ ਅੰਦਰ ਹੋਣਗੇ ਉਨੀ ਅਸੀਂ ਛੇਤੀ ਵੀ ਕਰ ਪਾਵਾਂਗੇ, ਤੇ ਲੋਕਾਂ ਨੂੰ ਜਿਹੜੀ ਵਿਵਸਥਾ ਏ ਉਹ ਵੀ ਸੜਕਾਂ ਤੇ ਖਰਾਬ ਨਹੀਂ ਹੋਏਗੀ। ਤੇ ਇਹ ਚੀਜ਼ਾਂ ਵੀ ਟ੍ਰੈਫਿਕ ਦੀਆਂ ਵੀ ਬਹੁਤ, ਕਿਉਂਕਿ ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਿਹਾ, ਮਿੰਟ 'ਚ ਜੇ ਕਿਤੇ ਕੋਈ ਸੜਕ ਬੰਦ ਕਰਦੇ ਆ ਉਹਦੇ ਨਾਲ ਬੜੀ ਵੱਡੀ ਦਿੱਕਤ ਆਉਂਦੀ ਹੈ। ਤੇ ਉਹ ਸਾਰੀਆਂ ਚੀਜ਼ਾਂ ਨਜ਼ਰ ਜਿਹੜੀਆਂ ਅੰਦਾਜ਼ ਨਹੀਂ ਕਰ ਸਕਦੇ, ਅਸੀਂ ਨਜ਼ਰ 'ਚ ਰੱਖ ਕੇ ਉਹ ਉਸ ਤਰੀਕੇ ਨਾਲ ਕਰ ਰਹੇ ਹਾਂ। ਬਹੁਤ ਭਰਵਾਂ ਰਿਸਪਾਂਸ, ਚਾਹੇ ਕਿਸੇ ਧਾਰਮਿਕ ਪ੍ਰੋਗਰਾਮ ਤੇ ਜਾਂਦੇ ਹਾਂ, ਚਾਹੇ ਕਿਸੇ ਮਹਾਮਾਈ ਦਾ ਗੁਣਗਾਨ, ਕਿਤੇ ਬਾਲਾ ਜੀ ਦਾ ਦਿਹਾੜਾ ਏ, ਕਿਤੇ ਗੁਰੂ ਜੀ ਦੇ ਦਿਨ ਮਨਾਏ ਜਾ ਰਹੇ ਆ, ਬਹੁਤ ਵੱਡਾ ਉੱਥੇ ਜਦੋਂ ਵੀ ਜਾਂਦੇ ਆ ਇੱਕ ਸਾਰੇ ਲੋਕਾਂ ਦਾ ਧਿਆਨ ਇਸ ਵਾਰ ਸਿਰਫ ਕੇਂਦਰਿਤ ਆ ਮੋਦੀ ਸਾਹਿਬ ਕੋਲ, ਮੋਦੀ ਸਾਹਿਬ ਵੱਲ, ਵੀ ਸਾਡਾ ਪੰਜਾਬ ਪਹਿਲੀ ਵਾਰ ਜਿਹੜਾ ਏ ਉਹ ਇਲੈਕਸ਼ਨ ਲੜ ਰਿਹਾ ਏ ਫੁੱਲ ਦੇ ਨਿਸ਼ਾਨ ਤੇ। ਤੇ ਸਭ ਨੂੰ ਬਹੁਤ ਆਸਾਂ ਏ ਵੀ ਮੋਦੀ ਸਾਹਿਬ ਨੇ ਜਿਵੇਂ ਬਾਕੀ ਸੂਬਿਆਂ 'ਚ ਬਹੁਤ ਵੱਡੀ ਡਿਵੈਲਪਮੈਂਟ ਕਰਾਈ ਹੈ, ਡਬਲ ਇੰਜਣ ਦੀ ਸਰਕਾਰ ਹਮੇਸ਼ਾ ਗੱਲ ਕੀਤੀ ਜਾਂਦੀ ਹੈ, ਸਾਡਾ ਤਾਂ ਇੱਕ ਇੰਜਣ ਆ ਜਿਹੜਾ ਉਹ ਵੀ ਧੂੰਆਂ ਮਾਰੀ ਜਾਂਦਾ, ਉਹ ਵੀ ਚੱਲ ਨਹੀਂ ਰਿਹਾ।
ਬਹੁਤ ਲੰਬੀ ਗੱਲ ਨਹੀਂ ਕਰਨੀ। ਖੋਸਲਾ ਸਾਹਿਬ ਸਾਡੇ ਸਟੇਟ ਬਿੱਟੂ ਜੀ ਦੀ ਵਿਜ਼ਿਟ ਹੈ। ਤੁਹਾਨੂੰ ਪਤਾ ਪਾਰਲੀਮੈਂਟਰੀ ਇਲੈਕਸ਼ਨ ਜਿਹੜਾ ਬੜੀ ਜਲਦ ਆ ਰਿਹਾ, 1 ਜੂਨ ਨੂੰ ਆਪਾਂ ਪੋਲ ਤੇ ਜਾ ਰਹੇ ਹਾਂ। ਤੁਹਾਨੂੰ ਬਸ ਹੱਥ ਜੋੜ ਕੇ ਬੇਨਤੀ ਹੈ, ਜਿਤਾ ਕੇ ਭੇਜਣਾ ਹੀ ਹੈ ਆਪਣਾ, ਔਰ ਇਹਨਾਂ ਦਾ ਸੈਂਟਰ 'ਚ ਮੰਤਰੀ ਬਣਨਾ ਤੈਅ ਹੈ। ਸਾਡਾ ਸਿੱਧਾ ਹੱਥ ਸੈਂਟਰ 'ਚ ਹੋ ਜਾਊਗਾ, ਸੁਣ ਲਓ।
ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਰੈਲੀਆਂ ਦੇ ਵਿੱਚ, ਸੋ ਹਾਈ ਕੋਰਟ ਨੇ ਸਖਤੀ ਜਤਾਈ ਹੈ ਤੇ ਜਵਾਬ ਮੰਗਿਆ ਉਹਨਾਂ ਤੋਂ 28 ਮਈ ਤੱਕ।
ਦੇਖੋ, ਇੱਕ ਗੱਲ ਮੇਰੀ ਨੂੰ ਸਮਝੋ, ਤੁਹਾਡੇ ਨਾਲ ਮੈਂ ਸਹਿਮਤ ਹਾਂ, ਇਹ ਇਹੋ ਜਿਹੇ ਕੰਮ ਸਰਕਾਰਾਂ ਕਰਦੀਆਂ ਹੀ ਹੁੰਦੀਆਂ। ਹਾਂਜੀ, ਉਹ ਕੋਰਟ ਨੇ ਜੇ ਸੰਗਿਆਨ ਲਿਆ ਏ ਤਾਂ ਬਹੁਤ ਇਹ ਸੀਰੀਅਸ ਇਸ਼ੂ ਆ, ਪਰ ਸਰਕਾਰਾਂ ਇਹ ਚੋਰ ਮੋਰੀਆਂ ਕਰਨੋਂ ਹਟਦੀਆਂ ਨਹੀਂ ਹੁੰਦੀਆਂ। ਇਹ ਆਦਤ ਪਈ ਆ, ਇਹ ਬੀਜੇਪੀ ਦੀ ਸਰਕਾਰ ਤਾਂ ਹੈ ਨਹੀਂ ਗੀ। ਇਹ ਜਿਹੜੀਆਂ ਵੀ ਸਰਕਾਰਾਂ ਨੇ ਇਹ ਪਹਿਲਾਂ ਇਹੋ ਜਿਹੇ ਕੰਮਾਂ ਨੂੰ ਗਿੱਝੇ ਹੋਏ ਆ ਤੇ ਉਹਨਾਂ ਦਾ ਤੇਲ ਖਾ ਲਿਆ, ਉਹਨਾਂ ਦੀਆਂ ਬਾਡੀਆਂ ਖਾ ਲਈਆਂ, ਉਹਨਾਂ ਦੀਆਂ ਦੁਰਵਰਤੋਂ ਕਰ ਲਈਆਂ, ਇਹ ਕਰਦੇ ਆ।
ਸਰ, ਇੱਕ ਅੰਮ੍ਰਿਤਪਾਲ ਨੂੰ ਟਿਕਟ ਦਿੱਤੀ ਗਈ ਹੈ, ਉਹ ਜੇਲ੍ਹ ਤੋਂ ਚੋਣ ਲੜਨ ਜਾ ਰਿਹਾ, ਸੋ ਕੀ ਲੱਗਦਾ ਪੰਜਾਬ ਦੀ ਜਨਤਾ ਤੇ ਕੀ ਪ੍ਰਭਾਵ
ਆਜ਼ਾਦ ਉਮੀਦਵਾਰ ਵੱਲੋਂ ਖਡੂਰ ਸਾਹਿਬ ਤੋਂ ਉਹਨਾਂ ਦੇ ਵਕੀਲ ਨੇ ਕੀ ਲੜਨਗੇ ਚੋਣ?
ਜਦੋਂ ਕਾਗਜ਼ ਭਰਨਗੇ ਉਦੋਂ ਆਪਾਂ ਗੱਲ ਕਰਾਂਗੇ। ਹਰੇਕ ਦਾ ਰਾਈਟ ਆ, ਹਰੇਕ ਇਲੈਕਸ਼ਨ ਲੜਦਾ ਜਿਹੜਾ ਏ ਉਹ ਕਿਸੇ ਵੇਲੇ ਸਿਮਰਨਜੀਤ ਸਿੰਘ ਹੋਣੀ, ਮਾਨ ਹੋਣੀ, ਸਾਰੇ ਬਹੁਤ ਜਿਹੜੇ ਲੀਡਰ ਇਹ ਜੇਲ੍ਹ 'ਚ ਸੀਗੇ, ਇਲੈਕਸ਼ਨਾਂ ਲੜੇ ਨੇ, ਤੇ ਇਸ ਕਰਕੇ ਉਹ ਕੋਈ ਹੱਲ ਨਹੀਂ, ਉਹ ਤਾਂ ਕੋਈ ਵੀ ਲੜ ਸਕਦਾ।
ਇੱਕ ਲੁਧਿਆਣਾ ਤੁਹਾਡੇ ਜਿਹੜੇ ਭਾਈ ਸਾਹਿਬ ਨੇ ਕੋਟਲੀ ਸਾਹਿਬ ਦੇ ਲੜਨ ਦੀ ਚਰਚਾਵਾਂ ਹੋ ਰਹੀਆਂ ਕਾਂਗਰਸ ਤੋਂ, ਤੁਹਾਡਾ ਕੀ ਲੱਗਦਾ ਕਿਹੋ ਜਿਹਾ?
ਨਹੀਂ, ਉਹ ਤਾਂ ਦੇਖੋ ਇਸ ਵੇਲੇ ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ ਹੈ, ਉਹਨਾਂ ਦਾ ਫੈਸਲਾ ਹੈ ਕਾਂਗਰਸ ਦਾ ਵੀ ਕਿਹਨੂੰ ਲੜਾਉਂਦੇ ਆ, ਕਿਹਨੂੰ ਨਹੀਂ ਲੜਾਉਂਦੇ।
ਲੱਗਦਾ ਜੀ ਅਗਰ ਕੋਟਲੀ ਸਾਹਿਬ ਲੁਧਿਆਣੇ ਤੋਂ ਚੋਣ ਮੈਦਾਨ 'ਚ ਉਤਰਦੇ ਨੇ ਤਾਂ ਦੋ ਭਰਾ ਜਿਹੜੇ ਨੇ
ਆਹਮੋ ਸਾਹਮਣੇ
ਆਹਮੋ ਸਾਹਮਣੇ ਹੋ ਜਾਣਗੇ।
ਇਹ ਹਜੇ ਕੋਈ ਜੇ ਕੋਈ ਗੱਲ ਹੀ ਹੈ ਨਹੀਂ ਗੀ, ਇਹ ਤਾਂ ਆਪਾਂ ਗੱਲ ਪਹਿਲਾਂ ਕਰਨ ਦਾ ਫਿਊਲ ਗੱਲ ਦਾ ਕੋਈ ਮਤਲਬ ਨਹੀਂ।
ਇੱਕ ਬੀਤੇ ਦਿਨ ਤੁਸੀਂ ਗਏ ਸੀਗੇ ਇੱਥੇ ਆਪਣਾ ਇਸਲਾਮ ਮਾਜਰੇ 'ਚ, ਕੁਝ ਲੋਕ ਲੱਗਦਾ ਲਗਾਤਾਰ ਬੀਜੇਪੀ ਆਗੂ ਦਾ ਵਿਰੋਧ ਕਰ ਰਹੇ, ਹੰਸਾ ਹੰਸਾ ਤੁਹਾਡਾ ਵੀ ਜਿਹੜਾ ਨਾਅਰੇਬਾਜ਼ੀ ਕਰਨ ਦੀ ਵੀਡੀਓ ਇੱਕ ਵਾਇਰਲ ਹੋਈ ਸੀ।
ਪਤਾ ਨਹੀਂ, ਮੈਂ ਦੇਖੀ ਨਹੀਂ ਗੀ ਕੋਈ।
ਸਰ, ਇੱਕ ਪਾਇਲ ਹਲਕੇ ਤੋਂ ਲੱਖਾ ਜੀ ਨੇ ਇੱਕ ਵਾਰ ਫਿਰ ਤੋਂ ਡਾਕਟਰ ਅਮਰ ਸਿੰਘ ਨੂੰ ਟਿਕਟ ਦੇਣ ਦੇ ਸਵਾਲ ਖੜੇ ਕੀਤੇ ਆ। ਉਹ ਕਹਿੰਦੇ ਵੀ ਹੁਣ ਨੌਜਵਾਨਾਂ ਨੂੰ ਵੀ ਅੱਗੇ ਆਉਣ ਦੇਣਾ ਚਾਹੀਦਾ, ਸੋ ਲੱਗਦਾ ਵੀ ਕਿਤੇ ਨਾ ਕਿਤੇ ਵੀ ਕਾਂਗਰਸ ਪਾਰਟੀ 'ਚ ਆਮ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ।
ਹਰ ਜਗ੍ਹਾ ਹੀ ਕਾਂਗਰਸ ਪਾਰਟੀ ਦਾ ਇਹੀ ਹੋ ਰਿਹਾ ਏ, ਬਾਕੀ ਤਾਂ ਵਿਰੋਧ ਕਰਨਾ ਬਣਦਾ ਏ। ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਵਿਰੋਧ ਕਰਦਾ, ਕਰ ਸਕਦਾ, ਉਹ ਤਾਂ ਸਾਡਾ ਕੋਈ ਆਮ ਆਦਮੀ ਪਾਰਟੀ ਵਾਲੇ ਨੇ ਸਾਡੇ ਫੁੱਲ ਥੋੜ੍ਹੀ ਪਾਉਣੇ, ਵਿਰੋਧ ਹੀ ਕਰਨਾ। ਕਾਂਗਰਸ ਨੇ ਆ ਜਿਹੜਾ ਵਿਰੋਧ ਹੀ ਕਰਨਾ ਏ, ਇਸ ਕਰਕੇ ਇਹ ਤਾਂ ਕੋਈ ਨਵੀਂ ਗੱਲ ਨਹੀਂ ਗੀ ਵਿਰੋਧ ਕਰਨ ਵਾਲੀ। ਹਾਂ, ਜਦੋਂ ਪਾਰਟੀ ਦੇ ਅੰਦਰੋਂ ਕੋਈ ਵਿਰੋਧ ਕਰਦਾ ਏ, ਉਹ ਜਿਹੜਾ ਕਾਂਗਰਸ ਪਾਰਟੀ ਦੇ ਹਰ ਜਗ੍ਹਾ ਇਸੇ ਤਰੀਕੇ ਨਾਲ ਹੋ ਰਿਹਾ, ਚਾਹੇ ਜਲੰਧਰ 'ਚ ਹੋ ਰਿਹਾ, ਚਾਹੇ ਉਹ ਫਤਿਹਗੜ੍ਹ ਸਾਹਿਬ 'ਚ ਹੋ ਰਿਹਾ, ਚਾਹੇ ਉਹ ਪਟਿਆਲੇ 'ਚ ਹੋਇਆ, ਚਾਹੇ ਉਹ ਬਠਿੰਡੇ 'ਚ ਹੋਇਆ। ਹਜੇ ਬਾਕੀ ਟਿਕਟਾਂ ਦਿੱਤੀਆਂ ਨਹੀਂ, ਉਦੋਂ ਬਾਅਦ ਪਤਾ ਲੱਗੂਗਾ ਕਿੱਥੇ ਕਿੱਥੇ ਕੀ ਹੁੰਦਾ। ਇਹ ਬੜਾ ਉਹਨਾਂ ਨੂੰ ਮੁਸ਼ਕਲ ਹੋਈ ਹੋਈ ਹੈ ਇਹ ਕੰਟਰੋਲ ਕਰਨਾ।
ਲੁਧਿਆਣਾ ਵੀ ਬੜੇ ਸ਼ਸ਼ੋਪੰਜ ਪਈ ਹੈ ਪਾਰਟੀ ਕਾਂਗਰਸ, ਹਾਲ ਤੱਕ ਉਮੀਦਵਾਰ ਨਹੀਂ ਫਾਈਨਲ ਨਹੀਂ ਹੋ ਰਿਹਾ।
ਹੁਣ ਮੈਂ ਦੱਸੋ ਕੀ ਇਸ ਗੱਲ ਦਾ ਮੇਰੇ ਕੋਲ ਕੀ ਜਵਾਬ ਆ? ਮੈਂ ਤਾਂ ਹੁਣ ਕਾਂਗਰਸ 'ਚ ਹੈ ਨਹੀਂ, ਕਾਂਗਰਸ ਛੱਡ ਕੇ ਆ ਗਿਆ।
ਸਰ, ਇੱਕ ਚੀਜ਼ ਹੋਰ ਹੈ ਜੀ, ਆਪਣੇ ਚੰਨੀ ਜੀ ਦੀ ਇੱਕ ਨਾ ਉਹ ਫੋਟੋ ਦੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਉਹ ਕੁਝ ਛੇੜਖਾਨੀ ਲਈ ਆ ਰਹੀ ਆ।
ਪੁਰਾਣੀ ਹੈ।
ਉਹ ਹੁਣ ਮੈਨੂੰ ਤਾਂ ਆਪ ਮੈਨੂੰ ਸ਼ਰਮ ਆਉਂਦੀ ਆ, ਹੁਣ ਮੈਂ ਕੀ ਗੱਲ ਕਰਾਂ ਇਹਦੇ ਉੱਤੇ।
ਇੱਕ ਵਿਕਰਮਜੀਤ ਚੌਧਰੀ ਨੂੰ ਸਸਪੈਂਡ ਕਰਤਾ ਕਾਂਗਰਸ ਪਾਰਟੀ ਨੇ, ਫਿਲੌਰ ਦਾ ਐਮਐਲਏ ਚੌਧਰੀ ਸਾਹਿਬ ਦੇ ਬੇਟੇ।
ਦੇਖੋ, ਚੌਧਰੀ ਗੁਰਵੰਤਾ ਸਿੰਘ ਜੀ ਆਜ਼ਾਦੀ ਤੋਂ ਪਹਿਲਾਂ ਦੇ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ ਸੀ। ਦੇਖੋ, ਇਹੀ ਤਾਂ ਗੱਲ ਆ ਨਾ, ਉਹਨਾਂ ਦੇ ਦੋਨੋਂ ਬੇਟੇ ਐਸਸੀ ਸਮਾਜ ਆ ਨਾ, ਉਦੋਂ ਕੋਈ ਕਿਸੇ 'ਚ ਕੋਈ ਫਰਕ ਨਹੀਂ ਹੁੰਦਾ ਸੀ। ਜਦੋਂ ਗੁਰਵੰਤਾ ਸਿੰਘ ਜੀ ਉਸ ਵੇਲੇ ਜਦੋਂ ਬਹੁਤ ਐਸਸੀ ਪਰਿਵਾਰਾਂ ਨੂੰ ਦੱਬ ਕੇ ਰੱਖਿਆ ਜਾਂਦਾ ਸੀ ਇਸ ਸਮਾਜ 'ਚ, ਉਸ ਵੇਲੇ ਉਹ ਪੜ੍ਹ ਲਿਖ ਕੇ ਉਹ ਉੱਤੇ ਉੱਠੇ ਤੇ ਉਹਨਾਂ ਨੇ ਸਮਾਜ ਦੀ ਬਹੁਤ ਬਿਹਤਰੀ ਲਈ ਕੰਮ ਕੀਤਾ। ਫਿਰ ਅੱਗੇ ਚੌਧਰੀ ਜਗਜੀਤ ਸਿੰਘ, ਉਹਨਾਂ ਦੇ ਬੇਟੇ ਅੱਗੇ ਚੌਧਰੀ ਸੰਤੋਖ ਸਿੰਘ ਜਿਹੜੇ ਮੇਰੇ ਨਾਲ, ਮੈਂ ਉਹਨਾਂ ਦੇ ਐਮਪੀ ਰਿਹਾ। ਯਾਰ, ਉਹਨਾਂ ਦੀ ਇਹ ਤਾਂ ਦੇਖੋ ਡੈਥ ਹੋਈ ਕਿਵੇਂ ਆ। ਮੈਂ ਇੱਥੋਂ ਰਾਹੁਲ ਗਾਂਧੀ ਜੀ ਦੀ ਯਾਤਰਾ 'ਚ ਉਹਨਾਂ ਨੂੰ, ਤੁਹਾਨੂੰ ਪਤਾ ਤੁਸੀਂ ਸਾਰੇ, ਮੈਂ ਰਾਹੁਲ ਗਾਂਧੀ ਜੀ ਦੀ ਯਾਤਰਾ ਲੁਧਿਆਣਾ ਜਿਹੜਾ ਅਪੋਲਾ ਜਿੱਥੇ ਲਾਡੋਵਾਲ ਆਪਣਾ ਟੋਲ ਆ, ਉਹ ਤੋਂ ਅੱਗੇ ਲੁਧਿਆਣਾ ਹੱਦ ਖਤਮ ਹੋ ਗਈ, ਉਹਨਾਂ ਦੇ ਹੱਥ 'ਚ ਉਹ ਝੰਡਾ ਹੈ ਜਿਹੜਾ ਫੜਾਤਾ। ਉਹ ਯਾਤਰਾ ਕਿਸ ਤਰੀਕੇ ਨਾਲ, ਕਿਉਂਕਿ ਸਿਕਿਉਰਿਟੀ ਬੜੀ ਸੀ, ਲੋਕ ਬੜੇ ਸੀ, ਉਹਨਾਂ ਦੀ ਉਮਰ ਦੇ ਹਿਸਾਬ ਨਾਲ ਉਹ ਥੋੜ੍ਹਾ ਜਿਹਾ ਉਹਦੇ ਵਿੱਚ ਧੱਕਾ ਮੁੱਕੀ ਦੇ ਵਿੱਚ ਉਹਨਾਂ ਦੀ ਉਦੋਂ ਡੈਥ ਹੋ ਗਈ। ਤੇ ਯਾਰ ਡੈਥ ਹੋ ਗਈ ਤੇ ਅੱਜ ਉਸ ਪਰਿਵਾਰ ਨੂੰ ਤੁਸੀਂ ਚਲੋ ਇਹ ਟਿਕਟ ਤਾਂ ਉਹਨਾਂ ਦੀ ਗੱਲ ਆ, ਤੁਸੀਂ ਇੱਕ ਵਾਰ ਉਹਨਾਂ ਨੂੰ ਮਿਲ ਕੇ ਜੱਫੀ 'ਚ ਤਾਂ ਲੈ ਲਓ ਰਾਹੁਲ ਗਾਂਧੀ ਜੀ, ਉਹ ਤਾਂ ਤੁਹਾਡਾ ਆਪਣਾ ਪਰਿਵਾਰ ਆ, ਉਹ ਕਿਤੇ ਕੋਈ ਕਿਤੇ ਕੁਛ ਥੋੜ੍ਹੀ ਕਹਿੰਦੇ ਸੀ। ਪਰ ਉਦੋਂ ਬਾਅਦ ਕਿਸੇ ਨੇ ਉਹਨਾਂ ਨੂੰ ਮਿਲਾਇਆ ਹੀ ਨਹੀਂ, ਜੋ ਮੇਰੀ ਵਿਕਰਮ ਚੌਧਰੀ ਸਾਹਿਬ ਨਾਲ ਗੱਲ ਹੋਈ ਆ। ਤੇ ਅੱਜ ਉਹਨਾਂ ਦੇ ਮਾਤਾ ਜੀ ਆ, ਉਹ ਬੀਜੇਪੀ ਜੁਆਇਨ ਕਰ ਗਏ। ਕੋਈ ਨਹੀਂ ਕਰਦਾ ਹੁੰਦਾ ਹੈ, ਪਰ ਪਤਾ ਨਹੀਂ ਕੀ ਹੋਇਆ ਹੁਣ ਉਹਨਾਂ ਦੀ ਜਾਣੇ। ਪਰ ਉਹ ਇਸ ਵੇਲੇ ਬਹੁਤ ਪੁਰਾਣੇ ਪਰਿਵਾਰ ਨੇ ਉੱਥੇ ਕੇਪੀ ਸਾਹਿਬ, ਮਹਿੰਦਰ ਸਿੰਘ ਕੇਪੀ, ਉਹਨਾਂ ਦੇ ਦਰਸ਼ਨ ਸਿੰਘ ਕੇਪੀ ਜੀ ਵੀ ਸ਼ਹੀਦ ਹੋਏ ਪਾਰਟੀ ਲਈ, ਖੂਨ ਡੁੱਲਿਆ ਉਹਨਾਂ ਦੇ, ਗੋਲੀਆਂ ਮਾਰ ਕੇ ਮਾਰਤੇ। ਸਰਦਾਰ ਬੇਅੰਤ ਸਿੰਘ ਜੀ, ਉਦਣ ਮੈਨੂੰ ਇਹ ਯਾਦ ਆ, ਉਹਨਾਂ ਦੀ ਜਦੋਂ ਅਰਥੀ ਪਈ ਸੀ, ਡੈੱਡ ਬਾਡੀ ਪਈ ਸੀ, ਉੱਤੇ ਧਾਹਾਂ ਮਾਰ ਕੇ ਰੋਏ ਸੀ ਉਦਣ। ਤੇ ਇਸ ਕਰਕੇ ਉਹੋ ਜਿਹੇ ਪਰਿਵਾਰ ਉਹ ਅਕਾਲੀ ਦਲ ਚਲੇ ਗਏ। ਕੋਈ ਐਸਾ ਜਿਹੜਾ ਤੁਸੀਂ ਇਹ ਇੱਕ ਪਰਿਵਾਰ ਕੋਈ ਹੋ ਸਕਦਾ ਤੇ ਸਾਰੇ ਕਿਉਂ ਕਿਤੇ ਨਾ ਕਿਤੇ ਤਾਂ ਇਹ ਬਹੁਤ ਵੱਡੀ ਕਮੀ ਆ ਜਿਹੜੀ।
ਕੁਛ ਨਹੀਂ ਹੋਇਆ ਸੀ, ਖੜੇ ਹੋਏ ਆ।
ਸਰ, ਆਮ ਆਦਮੀ ਪਾਰਟੀ ਤੋਂ ਜੱਸੀ ਖੰਗੂੜਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਿੱਟੂ ਇੱਥੇ ਆਪਣੇ ਕਾਕਾ ਸੂਦ ਜੀ ਅੱਜ ਬੀਜੇਪੀ ਸ਼ਾਮਲ ਹੋਣ ਦਾ ਚਰਚਾ ਕਿਸ ਤਰ੍ਹਾਂ?
ਚਰਚਾਵਾਂ ਨੇ।
ਨਹੀਂ, ਇਹ ਤਾਂ ਦੇਖੋ, ਇਹ ਤਾਂ ਕੋਈ ਗੱਲ ਹੀ ਨਹੀਂ, ਇਹ ਤਾਂ ਹਜੇ ਸ਼ੁਰੂਆਤ ਹੋਈ ਆ, ਇਹ ਤਾਂ ਸ਼ੁਰੂਆਤ ਹੋਈ ਆ ਹਜੇ। ਮੈਂ ਤਾਂ ਖੈਰ ਤੁਹਾਡੇ ਕੋਲ ਬੈਠਾ ਹਾਂ। ਇਹ ਤਾਂ ਬੀਜੇਪੀ ਤੋਂ ਸਿਵਾਏ ਕੋਈ ਰਹਿਣਾ ਹੀ ਕਿਤੇ ਨਹੀਂ, ਕਿਉਂਕਿ ਦੂਜੇ ਪਾਸੇ ਕੋਈ ਪਾਰਟੀ ਹੈ ਜਿਹੜੀ ਉਹ ਕਿਤੇ ਕੋਈ ਤਾਂ ਮੈਨੂੰ ਦੱਸੋ। ਕਾਂਗਰਸ ਪਾਰਟੀ ਉਹ ਕਹਿੰਦੇ ਆ ਜੀ, ਫਿਰ ਇਹ ਕਾਂਗਰਸ ਪਾਰਟੀ ਦਾ ਤੁਸੀਂ ਸਵਾਲ ਪੁੱਛ ਲੈਂਦੇ ਹੋ। ਦੇਖੋ ਕਿਸ ਤਰੀਕੇ ਨਾਲ ਮੁਰਗਿਆਂ ਵਾਂਗੂ ਲੜਦੇ ਆ, ਕੁੱਕੜਾਂ ਵਾਂਗੂ ਲੜਦੇ ਆ। ਨਵਜੋਤ ਸਿੱਧੂ ਕੀ ਕਰਦਾ ਸੀ, ਸੁੱਖੀ ਰੰਧਾਵਾ ਕੀ ਕਰਦਾ ਸੀ, ਪ੍ਰਤਾਪ ਬਾਜਵਾ ਕੀ ਕਰਦੇ, ਰਾਜਾ ਵੜਿੰਗ ਕੀ ਕਰਦੇ ਆ। ਇੱਕ ਦੂਜੇ ਨੂੰ ਯਾਰ ਮਤਲਬ ਮਾਰਨ ਤੇ ਤੁਲੇ ਹੋਏ ਨੇ। ਕਦੇ ਇਕੱਠੇ ਇੱਕ ਸਟੇਜ ਤੇ ਇਕੱਠੇ ਬਹਿ ਕੇ ਮੈਨੂੰ ਦਿਖਾ ਦੇਣ ਵੀ ਕਦੇ। ਜਦੋਂ ਹੁਣ ਟਿਕਟਾਂ ਲਿਆਂਦੀਆਂ ਉਹਦੇ ਵਿੱਚ ਲੜੀ ਜਾਂਦੇ ਆ। ਦੂਜਿਆਂ ਨੂੰ ਇਹ ਕਹਿੰਦੇ ਆ, ਸਾਨੂੰ ਇਹ ਕਹਿੰਦੇ ਆ ਪਾਰਟੀ ਬਦਲ ਲਈ ਜੀ। ਤੇ ਤੁਸੀਂ ਭਾਈ ਸਾਹਿਬ ਕੈਂਡੀਡੇਟ ਕਿੱਥੋਂ ਲੈ ਕੇ ਆਏ ਹੋ, ਇਹ ਤਾਂ ਦੱਸ ਦਿਓ। ਤੁਸੀਂ ਹੁਸ਼ਿਆਰਪੁਰ ਤੋਂ ਕੌਣ ਕੈਂਡੀਡੇਟ ਦਿੱਤਾ? ਤੁਸੀਂ ਪਟਿਆਲੇ ਤੋਂ ਕੈਂਡੀਡੇਟ ਕੌਣ ਦਿੱਤਾ? ਤੁਸੀਂ ਬਠਿੰਡੇ ਤੋਂ ਕੈਂਡੀਡੇਟ ਕੌਣ ਦਿੱਤਾ? ਦੱਸੋ ਤਾਂ ਸਹੀ ਨਾ ਤੁਸੀਂ। ਕਿ ਹੋਰ ਸੁਣ ਲਓ, ਜਿੰਨੇ ਵੀ ਅੱਗੇ ਕੈਂਡੀਡੇਟ ਆਉਣੇ ਆ, ਇੱਕ ਦਿਨ ਮੈਂ ਹੈਰਾਨ ਆ, ਇਹਨਾਂ ਨੂੰ ਇਹੀ ਨਹੀਂ ਪਤਾ ਕਾਂਗਰਸ ਪਾਰਟੀ ਇਹ।